ਅਕਸਰ ਹੀ ਤੁਸੀਂ ਦੇਖਿਆ ਹੋਵੇਗਾ ਕਿ ਮਾਪੇ ਆਪਣੇ ਬੱਚਿਆਂ ਦਾ ਜਨਮ ਦਿਨ ਚੰਗੇ ਚੰਗੇ ਹੋਟਲਾਂ ਮਾ ਵੱਡੀਆਂ ਵੱਡੀਆਂ ਪਾਰਟੀਆਂ ਕਰਕੇ ਮਨਾਉਂਦੇ ਨੇ। ਪਰ ਗੱਲ ਕਰਦੇ ਹਾਂ ਖਰੜ ਦੇ ਮਨਮੋਹਨ ਬਿਲਡਰ ਐਂਡ ਪ੍ਰਮੋਟਰ ਮਨਮੋਹਨ ਸਿੰਘ ਨੂੰ, ਇੱਕ ਮਿਸਾਲ ਉਹਨਾਂ ਦੇ ਵੱਲੋਂ ਜਿਹੜੀ ਹੈ ਪੇਸ਼ ਕੀਤੀ ਗਈ ਹੈ ਤੇ ਸਲੂਟ ਹੈ ਉਹਨਾਂ ਨੂੰ ਵੀ, ਕਿਉਂਕਿ ਉਹਨਾਂ ਦੀ 2 ਸਾਲ ਦੀ ਲੜਕੀ ਦੂਸਰਾ ਜਨਮ ਦਿਨ ਜਿਹੜਾ ਹੁਣ ਮਨਾਇਆ ਜਾਣਾ ਹੈ, ਜਿਸ ਦਾ ਨਾਮ ਇਬਾਦਤ ਕੌਰ ਹੈ। ਆਪਣੀ ਬੇਟੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਪੰਜ ਲੋੜਵੰਦ ਪਰਿਵਾਰਾਂ ਦੀ ਲੜਕੀਆਂ ਅਤੇ ਲੜਕਿਆਂ ਦੇ ਆਨੰਦ ਕਾਰਜ ਉਹਨਾਂ ਨੇ ਕਰਵਾਉਣੇ ਨੇ। ਸਥਾਨ ਕਿੱਥੇ ਹੈ? ਸਥਾਨ ਹੈਗਾ ਏ ਰਾਜ ਰੋਇਲ ਢਾਬਾ ਖਮਾਣੋ, ਨੇੜੇ ਰਾਜਾ ਢਾਬਾ। ਅਗਰ ਤੁਹਾਡੇ ਵਿੱਚੋਂ ਕੋਈ ਲੋੜਵੰਦ ਪਰਿਵਾਰ ਹੈਗਾ, ਕੋਈ ਆਪਣੀ ਲੜਕੀ ਜਾਂ ਲੜਕੇ ਦਾ ਆਨੰਦ ਕਾਰਜ ਕਰਵਾਉਣਾ ਚਾਹੁੰਦਾ ਏ, ਤਾਂ ਮਨਮੋਹਨ ਬਿਲਡਰ ਐਂਡ ਪ੍ਰਮੋਟਰ ਖਰੜ ਜਾ ਕੇ ਇਹਨਾਂ ਦੇ ਦਫ਼ਤਰ 'ਚ ਮਿਲ ਸਕਦਾ ਏ। ਉਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ, 9143600096, ਤੇ ਦੂਜਾ ਨੰਬਰ ਹੈਗਾ ਏ 9888444457। ਇੱਕ ਇਹਨਾਂ ਨੇ ਮਿਸਾਲ ਜਿਹੜੀ ਹੈ ਕਾਇਮ ਕੀਤੀ ਹੈ ਕਿ ਲੜਕੀ ਦੇ ਜਨਮ ਦਿਨ ਤੇ ਉਹਨਾਂ ਦੇ ਵੱਲੋਂ ਪੰਜ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਜਿਹੜੇ ਕਰਵਾਏ ਜਾਣੇ ਨੇ। ਖਮਾਣੋ ਦੇ ਲਾਗ ਜਿਹੜਾ ਰਾਜਾ ਢਾਬੇ ਦੇ ਬਿਲਕੁਲ ਨਜ਼ਦੀਕ ਰਾਜ ਰੋਇਲ ਢਾਬਾ ਏ, ਉੱਥੇ ਇਹ ਆਨੰਦ ਕਾਰਜ ਕਰਵਾਏ ਜਾਣੇ ਨੇ। ਅਗਰ ਕੋਈ ਲੋੜਵੰਦ ਪਰਿਵਾਰ ਸਾਡੀ ਇਹ ਖਬਰ ਸੁਣਦਾ ਹੈ ਤਾਂ ਜ਼ਰੂਰ ਇਹਨਾਂ ਦੇ ਨਾਲ ਸੰਪਰਕ ਕਰਨਾ ਚਾਹੀਦਾ ਹੈ। ਤੇ ਇੱਕ ਇਹਨਾਂ ਦੇ ਵੱਲੋਂ ਸੇਧ ਵੀ ਮਿਲਦੀ ਹੈ ਕਿ ਲੱਖਾਂ ਰੁਪਇਆ ਖਰਚ ਕੇ ਆਪਾਂ ਜਨਮ ਦਿਨ ਦੀ ਪਾਰਟੀਆਂ ਕਰਦੇ ਹਾਂ, ਸ਼ਰਾਬਾਂ ਕਬਾਬਾਂ ਚੱਲਦੀਆਂ ਨੇ, ਤੇ ਉਸ ਨੂੰ ਉਲਟ ਇਹਨਾਂ ਦੇ ਵੱਲੋਂ ਕਿਸੇ ਲੋੜਵੰਦ ਪਰਿਵਾਰਾਂ ਦੀ ਜੋ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਜਾ ਰਹੇ ਨੇ, ਤੇ ਸਾਨੂੰ ਵੀ ਜਿਹੜੀ ਹੈ ਸੇਧ ਲੈਣੀ ਚਾਹੀਦੀ ਹੈ ਇਹਨਾਂ ਤੋਂ। ਸਭ ਤੋਂ ਵੱਡੀ ਇੱਕ ਗੱਲ ਹੋਰ ਇਹਨਾਂ ਦੇ ਵੱਲੋਂ ਕਹੀ ਜਾ ਰਹੀ ਹੈ ਕਿ ਕੋਈ ਵੀ ਜਾਤ ਬਰਾਦਰੀ ਦਾ ਕੋਈ ਵੀ ਇਸ ਦੇ ਵਿੱਚ ਕੋਈ ਫਰਕ ਨਹੀਂ ਹੋਵੇਗਾ। ਕੋਈ ਵੀ ਜਾਤ ਬਰਾਦਰੀ ਦਾ ਹੋਵੇ, ਹਿੰਦੂ ਹੋਵੇ, ਮੁਸਲਿਮ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਉਹਨਾਂ ਦੀ ਲੜਕੀਆਂ ਅਤੇ ਲੜਕਿਆਂ ਦੇ ਆਨੰਦ ਕਾਰਜ ਕਰਵਾਏ ਜਾਣੇ ਨੇ। ਇੱਕ ਵਾਰ ਫੇਰ ਬੇਨਤੀ ਹੈ, ਅਗਰ ਕੋਈ ਲੋੜਵੰਦ ਪਰਿਵਾਰ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ। ਸਾਡੇ ਚੈਨਲ ਦੀ ਪੂਰੀ ਟੀਮ ਵੱਲੋਂ ਮਨਮੋਹਨ ਬਿਲਡਰ ਐਂਡ ਪ੍ਰਮੋਟਰ, ਜੋ ਕਿ ਮਨਮੋਹਨ ਸਿੰਘ ਇਹਦੇ MD ਨੇ, ਉਹਨਾਂ ਨੂੰ ਇਸ ਉਪਰਾਲਾ ਕਰਨ ਤੇ ਲੱਖ ਲੱਖ ਵਧਾਈਆਂ ਦਿੰਦੇ ਹਾਂ।